ਕਿ ਇੱਕ ਟਰਾਈ ਸਿਟੀ 'ਚ ਕੁੜੀ ਹੈ ਜੋ ਹੈਲਦੀ ਫੂਡ ਪ੍ਰੋਵਾਈਡ ਕਰਦੀ ਹੈ, ਲੋਕਾਂ ਦੀ ਸਿਹਤ ਦਾ ਉਹਨੂੰ ਧਿਆਨ ਹੈ। ਦੇਖੋ, ਸਾਡੇ ਕੋਲ ਸੈਲਡਸ ਨੇ, we are specialist with the salads and sandwiches, subs, wraps. ਮੈਨੂੰ ਬਹੁਤ ਡੀਮੋਟੀਵੇਟ ਕੀਤਾ ਲੋਕਾਂ ਨੇ ਕਿ ਅਗਰ ਤੂੰ ਕੁਝ ਕਰਨਾ ਹੀ ਹੈ ਨਾ, ਤਾਂ ਕੋਈ ਵਧੀਆ ਸੈਕਟਰ 'ਚ ਜਾ ਕੇ ਕਰ। ਤਾਂ ਫਿਰ ਮੇਰੇ ਘਰਦਿਆਂ ਨੇ ਥੋੜ੍ਹੇ ਓਬਜੈਕਸ਼ਨਸ ਆਏ ਮੈਨੂੰ ਕਿ ਹਨਾ, ਕਿ ਤੂੰ ਲਗਾਏਂਗੀ, ਕਾਰਟ ਲਗਾਏਂਗੀ, ਆਪਣਾ ਨਹੀਂ ਅਲਾਓ ਕਰਦੇ ਹਨਾ। ਬਹੁਤ ਕੰਪਲਿਕੇਸ਼ਨਸ ਆਈ ਸੀ, ਬਟ ਮੈਂ ਅਨਸਟੋਪੇਬਲ ਹਾਂ, ਮੈਨੂੰ ਕੋਈ ਰੋਕ ਨਹੀਂ ਸਕਦਾ। ਮੈਂ ਤਾਂ ਫਿਰ do ਔਰ ਡਾਈ ਵਾਲੀ ਸਿਚੁਏਸ਼ਨ ਕਰਤੀ ਸੀ। ਅਸੀਂ ਪ੍ਰੀਜ਼ਰਵੇਟਿਵ ਔਰ ਮਿਓਨੀਜ਼ ਬਿਲਕੁਲ ਨਹੀਂ ਯੂਜ਼ ਕਰਦੇ। ਉਹ ਹੰਕੜ ਦਾ ਅਲਟਰਨੇਟਿਵ ਹੈ ਹੰਕੜ, ਅਸੀਂ ਹੰਕੜ ਯੂਜ਼ ਕਰਦੇ ਹਾਂ। ਤਾਂ ਖਾਸ ਉਹ ਹੈ ਕਿ ਅਸੀਂ ਮਤਲਬ ਕੋਈ ਵੀ ਬਾਹਰੋਂ ਅਲਟਰਨੇਟਿਵ ਕੁਛ ਨਹੀਂ ਹੈ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਸੋ ਅਕਸਰ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਕਹਾਣੀਆਂ ਲੈ ਕੇ ਰੂਬਰੂ ਹੁੰਦੇ ਆ, ਜ਼ਿਆਦਾਤਰ ਜਦੋਂ ਖਾਣ ਪੀਣ ਦੀਆਂ ਕਹਾਣੀਆਂ ਹੁੰਦੀਆਂ, ਜਿਸ ਦੇ ਵਿੱਚ ਅਸੀਂ ਤੁਹਾਨੂੰ ਅਨਹੈਲਦੀ ਜਾਂ ਫਿਰ ਜੰਕ ਫੂਡ ਵੀ ਸਮਟਾਈਮ ਲੈ ਕੇ ਆਉਂਦੇ। ਇਹ ਲੋਕਾਂ ਦਾ ਲਾਂਭਾ ਹੈ, ਪਰ ਅੱਜ ਅਸੀਂ ਤੁਹਾਡਾ ਇਹ ਲਾਂਭਾ ਬਿਲਕੁਲ ਦੂਰ ਕਰ ਦੇਣਾ, ਕਿਉਂਕਿ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮੋਹਾਲੀ, ਜਿੱਥੇ ਮਿਲਦਾ ਹੈ healthy food with best taste. So ਸਭ ਤੋਂ ਪਹਿਲਾਂ ਨਾਮ ਦੱਸ ਦਿੰਦੀ ਹਾਂ, ਇਹਨਾਂ ਦਾ ਨਾਮ ਹੈ ਜੀ ਦਾ ਕੁਈਨ ਆਫ ਹੈਲਥ, ਜੋ ਕਿ ਅ, ਸਿਮਰਨ ਤੇ ਉਹਨਾਂ ਦੀ ਸਿਸਟਰ ਦਲਜੀਤ ਦੇ ਵੱਲੋਂ ਚਲਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਇਹ ਜੋ ਕਾਰਟ ਜੋ ਆ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ, ਕਿਉਂਕਿ ਇਹ ਮਾਰਕੀਟ ਜੋ ਆ ਮੋਹਾਲੀ ਦੀ ਥ੍ਰੀ ਬੀ ਟੂ ਮਾਰਕੀਟ, ਤਾਂ ਇੱਥੇ ਬਹੁਤ ਸਾਰੇ ਫੂਡਸ ਆਉਂਦੇ ਆ, ਜਿਸ ਦੇ ਵਿੱਚ ਜੰਕ ਫੂਡ ਤੁਹਾਨੂੰ ਮਿਲ ਜਾਏਗਾ, ਖਾਣ ਪੀਣ ਦੇ ਫੂਡ ਵੀ ਸਾਰਾ ਕੁਝ ਮਿਲ ਜਾਂਦਾ, ਪਰ ਇੱਥੇ ਇਹਨਾਂ ਦੇ ਵੱਲੋਂ ਹੈਲਦੀ ਫੂਡ ਲਗਾਇਆ ਗਿਆ ਹੈ। ਸੋ ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਅ, ਕਿਵੇਂ ਹਾਲ ਚਾਲ?
ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ।
ਸੋ ਕੰਮ ਕਾਰ ਕਿਵੇਂ ਚੱਲ ਰਿਹਾ?
ਕੰਮ ਕਾਰ ਬਹੁਤ ਵਧੀਆ ਚੱਲ ਰਿਹਾ ਹੈ।
ਓਕੇ, ਅੱਛਾ, ਮੇਰਾ ਅ, ਪਹਿਲਾ ਤਾਂ ਸਵਾਲ ਇਹ ਹੈ, ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦੀ ਵੀ ਕਿਉਂਕਿ ਕੁੜੀਆਂ ਜਦੋਂ ਇਹ ਕੰਮ ਕਰਦੀਆਂ ਤਾਂ ਉਹਨਾਂ ਦੇ ਹੱਥ ਦੇ ਵਿੱਚ ਤਾਂ ਬਰਕਤ ਹੁੰਦੀ ਹੈ, ਕੰਮ ਬਹੁਤ ਸੋਹਣਾ ਚੱਲਦਾ ਹੈ, Tasty ਵੀ ਬਣਾਇਆ ਜਾਂਦਾ, ਕਿਉਂਕਿ ਇਹ ਮੇਰੇ ਵੱਲੋਂ ਵੀ ਟਰਾਈ ਕੀਤਾ ਗਿਆ ਤਾਂ ਇਹਨਾਂ ਦਾ ਫੂਡ ਦਾ ਟੇਸਟ ਬਹੁਤ ਸੋਹਣਾ ਸੀਗਾ।
ਹਾਂਜੀ।
ਸੋ ਅ, ਪਹਿਲੇ ਤਾਂ ਮੈਂ ਇਹ ਜਾਣਨਾ ਚਾਹੁੰਦੀ ਵੀ ਕਿਵੇਂ ਆਈਡੀਆ ਕਿਵੇਂ ਆਇਆ ਸੀਗਾ ਕਿ ਇਹ ਚੀਜ਼ ਲਗਾਉਣੀ ਹੈ, ਕਿਉਂਕਿ ਜੇ ਮਾਰਕੀਟ ਦੀ ਗੱਲ ਕਰੀਏ ਤਾਂ ਇੱਥੇ ਤੁਸੀਂ ਦੇਖ ਲਓ ਮੋਮੋਜ਼ ਵੀ ਮਿਲਦੇ ਆ, ਛੋਲੇ ਭਟੂਰੇ ਵੀ ਮਿਲਦੇ ਆ, ਅਨਹੈਲਦੀ ਚੀਜ਼ਾਂ ਆਪਾਂ ਕਹਿ ਸਕਦੇ ਬੇਸਿਕਲੀ ਮਿਲਦੀਆਂ, ਜੋ ਅੱਜ ਦੇ ਲੋਕ ਖਾਣਾ ਪਸੰਦ ਕਰਦੇ ਆ।
ਦੇਖੋ, ਅੱਜ ਦੀ ਜੋ ਜਨਰੇਸ਼ਨ ਹੈ ਨਾ, ਅੱਜ ਦਾ ਟਾਈਮ ਹੈ, ਉਹਦੇ 'ਚ ਮੈਨੇ ਕਿਆ ਮੈਨੇ ਕੀ ਅਬਜ਼ਰਵ ਕੀਤਾ ਕਿ ਲੋਕ ਇੱਕ ਟਰੈਪ 'ਚ ਫਸੇ ਹੋਏ ਨੇ, ਉਹਨਾਂ ਨੂੰ ਕੱਢਣ ਲਈ ਕੋਈ ਅੱਗੇ ਨਹੀਂ ਆਪਣਾ ਇਨੀਸ਼ੀਏਟਿਵ ਨਹੀਂ ਦੇ ਰਿਹਾ। ਪਲੱਸ ਇਹ ਚੀਜ਼ ਜਦੋਂ ਮੈਂ ਹੋਸਪਿਟਲਾਈਜ਼ਡ ਹੋਈ ਸੀਗੀ, ਉੱਥੇ ਬਹੁਤ ਹੀ ਲੋਕ ਸਫਰ ਕਰ ਰਹੇ ਸੀਗੇ, like some people were suffering from stomach ache, food poisoning. Then I got an idea ਕਿ ਵਰਕਆਊਟ ਹੋ ਸਕਦਾ ਹੈ ਇਸ ਚੀਜ਼ 'ਤੇ ਕਿ ਅਗਰ ਲੋਕਾਂ ਨੂੰ ਹੈਲਦੀ ਫੂਡ ਪ੍ਰੋਵਾਈਡ ਕੀਤਾ ਜਾਵੇ ਤਾਂ ਉਹਨਾਂ ਨੂੰ ਇਸ ਚੀਜ਼ਾਂ ਸਫਰ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਚੀਜ਼ਾਂ ਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ ਹੈਲਦੀ ਫੂਡ ਨੂੰ, ਕਿਉਂਕਿ ਇਹਦੇ 'ਚ ਮਤਲਬ ਇਹ ਇੱਕ ਤਾਂ ਮਿੱਥ ਹੈ ਕਿ ਐਕਸਪੈਂਸਿਵ ਹੁੰਦਾ ਹੈ, ਇਹ 'ਚ ਕੋਈ ਮਾਰਜਨ ਨਹੀਂ ਹੁੰਦਾ, ਤਾਂ ਉਸ ਕਰਕੇ ਲੋਕ ਸਟਾਰਟ ਹੀ ਨਹੀਂ ਕਰਦੇ। ਬਟ ਮੇਰਾ ਪਰਪਸ ਇਹ ਕਿ ਮਾਰਜਨ ਨਹੀਂ, ਮੈਂ ਮੇਰਾ ਪਰਪਸ ਇਹ ਹੈ ਕਿ ਲੋਕਾਂ ਨੂੰ ਹੈਲਦੀ ਫੂਡ ਪ੍ਰੋਵਾਈਡ ਕਰਨਾ ਹੈ, ਲੈਗੇਸੀ ਕ੍ਰੀਏਟ ਕਰਨੀ ਹੈ ਕਿ ਹਾਂ, ਕਿ ਇੱਕ ਟਰਾਈ ਸਿਟੀ 'ਚ ਕੁੜੀ ਹੈ ਜੋ ਹੈਲਦੀ ਫੂਡ ਪ੍ਰੋਵਾਈਡ ਕਰਦੀ ਹੈ, ਲੋਕਾਂ ਦੀ ਸਿਹਤ ਦਾ ਉਹਨੂੰ ਧਿਆਨ ਹੈ, ਔਰ ਮੈਂ ਖੁਦ ਵੀ ਹੈਲਦੀ ਹਾਂ ਔਰ ਮੈਂ ਦੂਸਰੇ ਨੂੰ ਦੂਸਰਿਆਂ ਨੂੰ ਵੀ ਹੈਲਦੀ ਰੱਖਣਾ ਚਾਹੁੰਦੀ ਹਾਂ।
ਅੱਛਾ, ਤੁਸੀਂ ਸਟੱਡੀ ਕਾਹਦੇ ਵਿੱਚ ਕੀਤੀ?
ਹਾਂਜੀ, ਸਟੱਡੀ ਮੈਂ ਨਾਰਮਲ ਬੀ ਏ ਕੀਤੀ ਸੀ, ਫਿਰ ਮੈਨੂੰ ਆਈਡੀਆ ਆਇਆ, ਫਿਰ ਮੈਂ ਨਿਊਟ੍ਰੀਸ਼ਨਿਸਟ ਦਾ ਕੋਰਸ ਕਰਕੇ ਫਿਰ ਮੈਂ ਆਪਣਾ ਸਟਾਰਟਅਪ ਸਟਾਰਟ ਕਰ ਦਿੱਤਾ।
ਓਕੇ, ਸੋ ਤੁਹਾਡੇ ਕੋਲ ਫਿਲਹਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਡੇ ਕੋਲ ਮਿਲ ਜਾਂਦੀਆਂ?
ਦੇਖੋ, ਸਾਡੇ ਕੋਲ ਸੈਲਡਸ ਨੇ, we are specialist with the salads and sandwiches, subs, wraps. ਅਸੀਂ ਇਹਨਾਂ ਚੀਜ਼ਾਂ ਤੋਂ ਸ਼ੁਰੂਆਤ ਕੀਤੀ ਹੈ, ਬਟ ਦਿਨੋਂ ਦਿਨ ਅਸੀਂ ਅੱਗੇ ਵਧਦੇ ਜਾ ਰਹੇ ਹਾਂ।
ਅੱਛਾ, ਜਿਹੜੇ ਮਤਲਬ ਮਾਰਕੀਟ ਦੇ ਵਿੱਚ ਇੱਥੇ ਤਾਂ ਕਾਫੀ ਜ਼ਿਆਦਾ ਰਸ਼ ਹੁੰਦਾ ਹੈ, ਸੋ ਲੋਕ ਆਉਂਦੇ ਆ ਤੁਹਾਡੇ ਕੋਲ ਤੇ ਆਉਂਦੇ ਆ ਤੇ ਉਹਨਾਂ ਦਾ ਕੀ ਹੁੰਦਾ ਖਾਣੇ ਦੇ ਉੱਤੇ ਕਹਿਣ ਦਾ ਵੀ ਕਿਵੇਂ ਦਾ ਲੱਗਾ ਉਹਨਾਂ ਨੂੰ?
ਦੇਖੋ, ਹੁਣ ਲੋਕ ਅਵੇਅਰਨੈਸ ਹੁੰਦੀ ਜਾ ਰਹੀ ਹੈ, ਜਿਉਂ-ਜਿਉਂ ਲੋਕ ਬਿਮਾਰ ਹੁੰਦੇ ਜਾਂਦੇ ਨੇ ਉਹਨਾਂ ਨੂੰ ਅਵੇਅਰਨੈਸ ਆਉਂਦੀ ਜਾਂਦੀ ਹੈ, ਉਹਨਾਂ ਨੂੰ ਵੈਲਿਊ ਹੁੰਦੀ ਹੈ ਕਿ ਆਪਣੀ ਸਿਹਤ ਦਾ ਵੀ ਖਿਆਲ ਰੱਖਣਾ ਹੈ। ਤਾਂ ਲੋਕ ਹੁਣ ਅਵੇਅਰਨੈਸ ਦੀ ਦੀ ਵਜ੍ਹਾ ਨਾਲ ਉਹ ਆ ਰਹੇ ਹੈ, ਹੈਲਦੀ ਫੂਡ ਖਾ ਰਹੇ ਹੈ। ਮੈਨੂੰ ਬਹੁਤ ਡੀਮੋਟੀਵੇਟ ਕੀਤਾ ਲੋਕਾਂ ਨੇ ਕਿ ਅਗਰ ਤੂੰ ਕੁਝ ਕਰਨਾ ਹੀ ਹੈ ਨਾ ਤਾਂ ਕੋਈ ਵਧੀਆ ਸੈਕਟਰ 'ਚ ਜਾ ਕੇ ਕਰ, ਕਿਉਂਕਿ ਤੇਰੀ ਪਰਸਨੈਲਿਟੀ ਵੀ ਵਧੀਆ ਹੈ, ਤੇਰਾ ਹੈ ਨਾ ਕਮਿਊਨੀਕੇਸ਼ਨ ਸਕਿੱਲਸ ਵੀ ਵਧੀਆ ਨੇ। ਬਟ ਮੈਨੇ ਮੈਨੇ ਆਪਣਾ ਨਹੀਂ ਸੋਚਿਆ, ਮੈਨੇ ਸੋਚਿਆ ਕਿ ਕੁਝ ਕਰਦੇ ਹਾਂ, ਵਧੀਆ ਕਰਕੇ ਦਿਖਾਉਂਦੇ ਹਾਂ।
ਅੱਛਾ, ਘਰਦਿਆਂ ਦਾ ਕੀ ਕਹਿਣਾ ਸੀਗਾ? ਕਿਉਂਕਿ ਜਦੋਂ ਆਪਾਂ ਇੰਨਾ ਬੱਚਾ ਇੰਨਾ ਪੜ੍ਹ ਲੈਂਦਾ ਤੇ ਜੇਕਰ ਉਹ ਇਹ ਚੀਜ਼ਾਂ ਕਰੇ, ਪਹਿਲੇ ਟਾਈਮ 'ਚ ਤਾਂ ਨਹੀਂ ਇੰਨਾ ਸੀਗਾ ਕਰੇਜ਼, ਬਟ ਅੱਜ ਕੱਲ੍ਹ ਲੋਕੀ ਇਹ ਇਸ ਚੀਜ਼ ਨੂੰ ਅੱਗੇ ਲੈ ਕੇ ਆ ਰਹੇ ਆ। ਪਰ ਮੈਂ ਇਹ ਜਾਣਨਾ ਚਾਹੁੰਦੀ ਵੀ ਘਰਦਿਆਂ ਦਾ ਕੀ ਕਹਿਣਾ ਸੀਗਾ ਵੀ ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਵੀ ਮੈਂ ਕਾਰਟ ਸ਼ੁਰੂ ਕਰਨ ਲੱਗੀ ਹਾਂ?
ਦੇਖੋ, ਘਰਦਿਆਂ ਨੇ ਤਾਂ ਫੁੱਲ ਸਪੋਰਟ ਹੈ। ਥੋੜ੍ਹੇ ਕੰਪਲੀਕੇਸ਼ਨ ਹੋਈ ਮੈਨੂੰ ਉਹਨਾਂ ਨੂੰ ਸਮਝਾਉਣ ਲਈ, ਬਟ ਜਿਵੇਂ ਜਿਵੇਂ ਮੈਂ ਰਿਜ਼ਲਟ ਦਿਖਾਉਂਦੀ ਗਈ ਕਿ ਹੈ ਨਾ ਕਿ ਬਹੁਤ ਅੱਛਾ ਰਿਸਪੋਂਸ ਹੈ, ਉਵੇਂ ਉਵੇਂ ਮੈਨੂੰ ਸਪੋਰਟ ਕਰਦੇ ਗਏ। ਸਪੋਰਟ ਤਾਂ ਸ਼ੁਰੂ ਤੋਂ ਹੀ ਸੀ ਉਹਨਾਂ ਦੀ।
ਅੱਛਾ, ਕਿਵੇਂ ਸਮਝਾਇਆ ਸੀ, ਘਰਦਿਆਂ ਦਾ ਕੀ ਕਹਿਣਾ ਸੀ, ਘਰਦਿਆਂ ਦਾ ਪਹਿਲਾ ਰਿਐਕਸ਼ਨ ਕੀ ਸੀਗਾ ਜਦੋਂ ਤੁਸੀਂ ਉਹਨਾਂ ਨੂੰ ਜਾ ਕੇ ਦੱਸਿਆ ਵੀ ਮੈਂ ਇਹ ਕੰਮ ਸ਼ੁਰੂ ਕਰਨਾ?
ਮੈਂ ਪਹਿਲਾਂ ਜੋਬ ਕਰਦੀ ਸੀ, ਬਟ ਮੇਰਾ ਸ਼ੁਰੂ ਤੋਂ ਹੀ ਮਾਈਂਡਸੈਟ ਇਹ ਸੀਗਾ ਕਿ ਕੁਝ ਵੱਡਾ ਕਰਨਾ ਹੈ ਔਰ ਲੈਗੇਸੀ ਕ੍ਰੀਏਟ ਕਰਨੀ ਹੈ। ਇੱਕ ਮਤਲਬ ਕੁੜੀ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਕੁਝ ਕਰਕੇ ਦਿਖਾਉਣਾ ਵੱਡਾ, ਚਾਹੇ ਉਹ ਮਤਲਬ ਜੋਬ ਸੈਕਟਰ 'ਚ ਹੋਵੇ ਜਾਂ ਫਿਰ ਬਿਜ਼ਨਸ ਲਾਈਨ 'ਚ ਹੋਵੇ। ਤਾਂ ਫਿਰ ਮੇਰੇ ਘਰਦਿਆਂ ਨੇ ਥੋੜ੍ਹੇ ਓਬਜੈਕਸ਼ਨਸ ਆਏ ਮੈਨੂੰ ਕਿ ਹੈ ਨਾ ਕਿ ਤੂੰ ਰੇ ਲਗਾਏਂਗੀ, ਕਾਰਟ ਲਗਾਏਂਗੀ, ਆਪਣਾ ਨਹੀਂ ਅਲਾਓ ਕਰਦੇ, ਹੈ ਨਾ, ਬਹੁਤ ਕੰਪਲੀਕੇਸ਼ਨਸ ਆਈ ਸੀ, ਬਟ ਮੈਂ ਅਨਸਟੋਪੇਬਲ ਹਾਂ, ਮੈਨੂੰ ਕੋਈ ਰੋਕ ਨਹੀਂ ਸਕਦਾ।
ਤੁਸੀਂ ਕੀ ਕਿਹਾ ਸੀ ਮਨਾਉਣ ਵਾਸਤੇ, ਕੀ ਕਿਹਾ?
ਮੈਂ ਤਾਂ ਫਿਰ do ਔਰ ਡਾਈ ਵਾਲੀ ਸਿਚੁਏਸ਼ਨ ਕਰਤੀ ਸੀ, ਕਿਉਂਕਿ ਇੱਕ ਦੇਖੋ ਇਨਵੈਸਟਮੈਂਟ ਨਹੀਂ ਸੀਗੀ, ਜ਼ੀਰੋ ਤੋਂ ਸਟਾਰਟ ਕਰ ਰਹੀ ਸੀਗੀ, ਤਾਂ ਮਤਲਬ ਥੋੜਾ ਜਿਹਾ ਟਾਈਮ ਲੱਗਿਆ ਟਰੈਕ ਤੇ ਆਉਣ ਲਈ, ਬਟ ਆ ਗਈ ਮੈਂ।
ਅੱਛਾ, ਕਦੇ ਬਾਹਰ ਜਾਣ ਦਾ ਨਹੀਂ ਸੋਚਿਆ? ਕਿਉਂਕਿ ਅੱਜ ਕੱਲ੍ਹ ਦੇ ਬੱਚੇ ਤਾਂ ਬਾਹਰ ਜਾਣਾ ਜ਼ਿਆਦਾ ਪ੍ਰੈਫਰ ਕਰਦੇ ਆ।
ਦੇਖੋ, ਬਾਹਰ ਦੀ ਸਿਚੁਏਸ਼ਨਸ ਨਾ, ਬਾਹਰ ਵਾਲਿਆਂ ਨੂੰ ਪੁੱਛ ਕੇ ਦੇਖਿਓ ਕਿੰਨਾ ਸਟਰਗਲ ਕਰਨਾ ਪੈਂਦਾ। ਇਹ ਇੰਡੀਆ ਨਾਲੋਂ ਜ਼ਿਆਦਾ ਬਾਹਰ ਜ਼ਿਆਦਾ ਸਟਰਗਲ ਹੈ। ਮੈਨੂੰ ਇਹ ਹੈ ਕਿ ਇੰਡੀਆ ਸੋਨੇ ਦੀ ਚਿੜੀ ਹੈ ਔਰ ਅਗਰ ਇੰਡੀਆ 'ਚ ਰਹਿ ਕੇ ਕੁਝ ਹੋ ਸਕਦਾ ਹੈ ਨਾ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ, ਕਿਉਂਕਿ ਬਾਹਰ ਵਾਲੇ ਲੋਕ ਵੀ ਇੰਡੀਆ 'ਚ ਆ ਕੇ ਬਹੁਤ ਪ੍ਰੋਫਿਟ ਕਮਾ ਕੇ ਉੱਧਰ ਅਮੀਰ ਹੋਈ ਜਾਂਦੇ ਨੇ, ਬਟ ਇੰਡੀਅਨ ਇੰਡੀਅਨਸ ਨੂੰ ਰਿਅਲਾਈਜ਼ ਨਹੀਂ ਹੈ ਇਹ ਚੀਜ਼ ਦਾ ਕਿ ਇੰਡੀਆ 'ਚ ਰਹਿ ਕੇ ਵੀ ਆਪਣਾ ਰਾਈਟ ਮਾਈਂਡਸੈਟ ਨਾਲ ਬਹੁਤ ਕੁਝ ਕੀਤਾ ਜਾ ਸਕਦਾ ਹੈ।
ਅੱਛਾ, ਮੈਂ ਇਹ ਸਵਾਲ ਪੁੱਛਦੀ ਹਾਂ ਵੀ ਜਦੋਂ ਪਹਿਲੀ ਕਮਾਈ ਹੱਥ 'ਚ ਆਈ ਸੀਗੀ ਇਸ ਕਾਰਟ ਤੋਂ, ਸੋ ਕੀ ਫੀਲ ਸੀਗਾ? ਕਿਉਂਕਿ ਆਪਣੀ ਕਮਾਈ ਜਦੋਂ ਕਰਕੇ ਆਪਾਂ ਨੂੰ ਅਲੱਗ ਹੀ ਫੀਲ ਹੁੰਦਾ, ਇੱਕ ਮਿਹਨਤ ਕੀਤੀ ਹੁੰਦੀ ਹੈ, ਕਿਉਂਕਿ ਆਪਾਂ ਵੈਸੇ ਤਾਂ ਘਰਦਿਆਂ ਤੋਂ ਲੈਂਦੇ ਹੁੰਦੇ ਜ਼ਿਆਦਾਤਰ, ਪਰ ਆਪਣੀ ਕਮਾਈ ਕੁੜੀਆਂ ਨੂੰ ਖਾਸ ਕਰਕੇ, ਕਿਉਂਕਿ ਅਹ, ਕਿਤੇ ਇੱਕ ਟਾਈਮ ਸੀਗਾ ਜਦੋਂ ਕੁੜੀਆਂ ਨੂੰ ਕਿਹਾ ਜਾਂਦਾ ਸੀਗਾ ਵੀ ਪੜ੍ਹ ਲਿਖ ਲੈ, ਭਾਵੇਂ ਪੜ੍ਹਨਾ ਜਿੰਨਾ, ਪਰ ਘਰੇ ਰਹਿ ਲੈ, ਉਸ ਤੋਂ ਬਾਅਦ ਕੰਮ ਨਹੀਂ ਕਰਨਾ। ਸੋ ਤੁਹਾਡਾ ਪਹਿਲੀ ਕਮਾਈ ਕਰਕੇ ਕੀ ਫੀਲ ਸੀ?
ਮੇਰਾ ਤਾਂ ਰੋਣਾ ਨਿਕਲਿਆ ਸੀ ਕਿ ਹਾਂ ਠੀਕ ਹੈ, ਮਤਲਬ ਮੈਂ ਬਹੁਤ ਹੀ ਸ਼ੁਕਰਾਨਾ ਕਰਦੀ ਹਾਂ ਕਿ ਹਨਾ ਮਤਲਬ ਮੈਂ ਇੰਨਾ ਇੰਨਾ ਕਰੇਜ ਲੈ ਕੇ ਆਂਦਾ, ਇੰਨਾ ਗਟ ਗਟ ਲੈ ਕੇ ਆਂਦੇ ਆਪਣੇ ਅੰਦਰ ਕਿ ਕਾਰਟ ਲਗਾ ਕੇ ਮਤਲਬ ਸਟਾਰਟ ਕਰਨਾ ਸਮਥਿੰਗ।
ਅੱਛਾ, ਤੇ ਅਹ, ਜਿਹੜੇ ਲੋਕ ਆਉਂਦੇ ਆ ਉਹਨਾਂ ਦੇ ਵੱਲੋਂ ਕੀ ਰਿਸਪੌਂਸ ਹੁੰਦਾ ਹੈ? ਕਿਸੇ ਦਾ ਬਹੁਤ ਮਤਲਬ ਵਧੀਆ ਅਹ, ਜਿਹੜਾ ਹੁੰਦਾ ਕੰਪਲੀਮੈਂਟ ਤੁਹਾਨੂੰ ਮਿਲਿਆ ਹੋਵੇ ਅੱਜ ਤੱਕ ਦਾ, ਉਹ ਦੱਸੋ।
ਦੇਖੋ, ਅੱਜ ਤੱਕ ਸਾਡੇ ਕੋਲ ਜੋ ਵੀ ਆਇਆ ਨਾ, ਉਹ ਰਿਪੀਟ ਮਤਲਬ ਹੁੰਦਾ ਰਿਹਾ ਹੈ, ਕਿਉਂਕਿ ਅਸੀਂ ਆਪਣੀ ਪੂਰੀ ਸ਼ਿੱਦਤ ਲਗਾਉਂਦੇ ਹਾਂ ਬਣਾਉਣ 'ਚ। ਅਸੀਂ ਇਹ ਨਹੀਂ ਕਿ ਫਾਰਵਰਡ ਕਰ ਦਿੱਤਾ ਔਰ ਬਣਾ ਦਿੱਤਾ ਔਰ ਦੇ ਦਿੱਤਾ। ਅਸੀਂ ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ, ਚਾਹੇ ਅਸੀਂ ਮਤਲਬ ਜੇਬ 'ਚ ਘੱਟ ਪੈਸੇ ਲੈ ਕੇ ਜਾਈਏ, ਬਟ ਅਸੀਂ ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ।
ਅੱਛਾ, ਹੁਣ ਕੀ ਬਣਾ ਰਹੇ ਹੋ ਤੁਸੀਂ ਨਾਲ?
ਹੁਣ ਅਸੀਂ ਸਾਨੂੰ ਆਰਡਰ ਆਏ ਹੋਏ ਆ, ਇਹਨੂੰ ਕਵਰ ਅਪ ਕਰਨਾ ਸੀ, ਟਾਈਮ ਨਹੀਂ ਮਿਲਿਆ।
ਤੁਸੀਂ ਆਰਾਮ ਨਾਲ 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 ਕਰੋ, ਕੋਈ ਚੱਕਰ ਨਹੀਂ।
ਇੱਕ ਮਿੰਟ ਦੋ ਬਸ।
ਸੋ ਮੇਰੇ ਹਿਸਾਬ ਨਾਲ ਇੱਥੇ ਫਿਲਹਾਲ ਤਾਂ ਸੈਂਡਵਿਚ ਇੱਕ ਬਣ ਚੁੱਕੀ ਹੈ ਜੋ ਜਾਏਗੀ ਜਾਵੇਗੀ ਗੈਸ ਦੇ ਉੱਤੇ, ਦੂਸਰੇ ਦੀ ਤਿਆਰੀ ਚੱਲ ਰਹੀ ਹੈ। ਤਾਂ ਕੰਮ ਤਾਂ ਮਿਹਨਤ ਵਾਲਾ ਹੈ, ਲੋਕਾਂ ਦੇ ਵੱਲੋਂ ਵੀ ਪਿਆਰ ਮਿਲ ਰਿਹਾ ਤੇ ਆਪਾਂ ਇਹ ਇਹਨਾਂ ਦੇ ਵੱਲੋਂ ਲੱਭਿਆ ਜਾ ਰਿਹਾ ਕੁਛ। ਹੋ ਗਿਆ?
ਹਾਂਜੀ ਹਾਂਜੀ, ਅਸੀਂ ਸੈਂਡਵਿਚ ਬਣਾ ਰਹੇ ਹਾਂ, ਸਾਨੂੰ ਆਰਡਰ ਆਏ ਨੇ ਸੈਂਡਵਿਚਸ ਦੇ ਤੇ ਬਸ ਉਹ ਲੱਗੇ ਹੋਏ ਆ।
ਕੀ ਬਣਾ ਰਹੇ ਹੋ? ਬਣ ਲੱਗਿਆ ਹੋਇਆ।
ਇਹ ਨਹੀਂ ਲੈਣਾ।
ਕੀ ਕੀ ਮਿਕਸਚਰ ਕਾਹਦਾ ਕਾਹਦਾ ਮਿਕਸ ਕਾਹਦਾ ਕਰਦੇ ਹੋ?
ਹਾਂਜੀ, ਵੈਜਿਸ ਹੁੰਦੀਆਂ ਨੇ, ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੁੰਦੀ ਨੇ ਸੈਂਡਵਿਚ ਦੇ ਵਿੱਚ। ਅਸੀਂ ਪ੍ਰੀਜ਼ਰਵੇਟਿਵ ਔਰ ਮਿਊਨੀਜ਼ ਬਿਲਕੁਲ ਨਹੀਂ ਯੂਜ਼ ਕਰਦੇ। ਉਹ ਹੰਕੜ ਦਾ ਅਲਟਰਨੇਟਿਵ ਹੈ ਹੰਕੜ, ਅਸੀਂ ਹੰਕੜ ਯੂਜ਼ ਕਰਦੇ ਹਾਂ। ਤਾਂ ਇਹੀ ਸਾਡੀ ਖਾਸ ਖਾਸ ਉਹ ਹੈ ਕਿ ਅਸੀਂ ਮਤਲਬ ਕੋਈ ਵੀ ਬਾਹਰੋਂ ਅਲਟਰਨੇਟਿਵ ਕੁਛ ਨਹੀਂ ਹੈ।
ਸਾਰਾ ਘਰ ਦਾ ਬਣਿਆ ਹੋਇਆ।
ਸੋ ਇਹ ਗੱਲ ਬਿਲਕੁਲ ਸਹੀ ਹੈ ਵੀ ਜਿਵੇਂ ਹੰਕਰਡ ਯੂਜ਼ ਕੀਤਾ ਜਾਂਦਾ ਮਿਓਨੀਜ਼ ਦੀ ਜਗ੍ਹਾ, ਉਹ ਸਭ ਤੋਂ ਬੈਸਟ ਚੀਜ਼ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਅ, ਕੋਈ ਕਿਸੇ ਨੇ ਡਾਈਟ weight loss ਕਰਨਾ ਹੈ ਤਾਂ ਉਹਨਾਂ ਦੇ ਵਾਸਤੇ ਵੀ ਇਹ ਚੀਜ਼ਾਂ ਸਭ ਤੋਂ ਵਧੀਆ ਹੁੰਦੀਆਂ ਹੈ ਯੂਜ਼ ਕਰਨੀਆਂ। ਸੋ ਆਹ ਪੁਦੀਨੇ ਦੀ ਚਟਨੀ ਹੈ?
ਹਾਂਜੀ ਹਾਂਜੀ ਇਹ ਘਰ ਦੇ, ਅਸੀਂ ਖੁਦ ਘਰੇ ਬਣਾ ਕੇ ਲਿਆਉਂਦੇ ਹਾਂ।
ਇਹ ਘਰ ਦੀ ਇਹ ਵੀ ਬਣੀ? ਅੱਛਾ, ਇਹ ਸਭ ਕੁਝ ਬਣਾਉਣਾ ਸਿੱਖਿਆ ਕਿੱਥੋਂ ਸੀਗਾ?
ਮੈਂ ਨਿਊਟ੍ਰੀਸ਼ਨਿਸਟ ਦਾ ਕੋਰਸ ਕੀਤਾ ਸੀਗਾ। ਮੈਂ ਹੈਲਥ ਕੌਨਸ਼ੀਅਸ ਸ਼ੁਰੂ ਤੋਂ ਹੀ ਹਾਂ, ਤਾਂ ਮੈਂ ਖੁਦ ਬਣਾ ਕੇ ਖੁਦ ਖਾਂਦੀ ਹੁੰਦੀ ਸੀ। ਫਿਰ ਮੈਨੂੰ ਮਤਲਬ ਲੱਗਿਆ ਕਿ ਹਾਂ, ਲੋਕਾਂ ਨੂੰ ਵੀ ਖਵਾਉਣਾ ਚਾਹੀਦਾ ਹੈ।
ਕੀ ਬਾਤ ਹੈ। ਅੱਛਾ, ਮੈਂ ਤੁਹਾਡੇ ਸਿਸਟਰ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਕਿਵੇਂ ਹਾਲ ਚਾਲ ਤੁਹਾਡੇ?
ਵਧੀਆ।
ਓਕੇ, ਸੋ ਸਿਸਟਰ ਦਾ ਸਾਥ ਦੇ ਰਹੇ ਹੋ। ਅ, ਪਹਿਲਾਂ ਕੀ ਰਿਐਕਸ਼ਨ ਆਇਆ ਸੀ ਜਦੋਂ ਉਹਨਾਂ ਨੇ ਦੱਸਿਆ ਸੀਗਾ ਵੀ ਮੈਂ ਇਹ ਚੀਜ਼ ਕਰਨੀ ਹੈ, ਆਪਸ ਦੇ ਵਿੱਚ ਡਿਸਕਸ ਕੀਤਾ ਸੀਗਾ ਵੀ ਆਪਾਂ ਇਹ ਚੀਜ਼ ਕਰਨੀ ਹੈ ਮਿਲ ਕੇ?
ਮੈਂ ਤਾਂ ਮੈਂ ਮਨਾ ਕਰ ਰਹੀ ਸੀ ਇਹਨੂੰ, ਮੈਂ ਨਹੀਂ ਕਰਦੀ, ਮੈਨੂੰ ਸ਼ਰਮ ਆਉਂਦੀ ਹੈ, ਬਟ ਇਹਨੇ ਕਿਹਾ ਵੀ ਨਹੀਂ, ਕਰਦਿਆਂ ਕਰਦਿਆਂ ਬਸ ਫਿਰ ਕਰਦੇ ਕਰਦੇ ਫਿਰ ਸ਼ਰਮ ਪਾਣੀ ਚ ਗਈ।
ਓਕੇ, ਸੋ ਹੁਣ ਜਿਵੇਂ ਬਹੁਤ ਸਾਰੇ ਅ, ਅ, ਤੁਹਾਡੇ ਕੋਲ ਕਸਟਮਰ ਆਉਂਦੇ ਆ, ਸੋ ਕਿਵੇਂ ਦਾ ਲੱਗਦਾ ਤੁਹਾਨੂੰ?
ਵਧੀਆ ਮੈਮ।
ਵਧੀਆ ਲੱਗਦਾ। ਅਤੇ ਇਹ- ਇਹਨਾਂ ਨੇ ਤਾਂ ਕੋਰਸ ਕੀਤਾ ਤੇ ਤੁਸੀਂ ਨਾਲ ਨਾਲ ਰਹਿ ਕੇ ਸਿੱਖਿਆ?
ਹਾਂਜੀ, ਮੈਂ ਨਾਲ ਨਾਲ ਸਿੱਖਿਆ।
ਵੈਸੇ ਪੜ੍ਹਾਈ ਕੀ ਕੀਤੀ ਹੈ?
ਵੈਸੇ ਮੈਂ ਪਲੱਸ ਟੂ ਕੀਤੀ ਹੈ ਕਲੀਅਰ। ਹਾਂਜੀ।
ਅੱਛਾ, ਤੁਹਾਡੇ ਘਰ ਦੇ ਵੀ ਨਾਲ ਆਉਂਦੇ ਆ, ਹਨਾ? ਉਹ ਪਿੱਛੇ ਗੱਡੀ 'ਚ ਬੈਠੇ ਹੁੰਦੇ। ਜਦੋਂ ਮੈਂ ਲਾਸਟ ਟਾਈਮ ਆਈ ਸੀ, ਮੈਂ ਉਹਨਾਂ ਨੂੰ ਵੇਖਿਆ ਸੀਗਾ, ਤੇ ਘਰ ਦੇ ਬਹੁਤ ਪ੍ਰਾਊਡ ਵੀ ਫੀਲ ਕਰਦੇ ਹੋਣੇ ਜਦੋਂ ਅ, ਇੰਨੇ ਕਸਟਮਰ ਆਉਂਦੇ ਆ ਔਰ ਕੰਪਲੀਮੈਂਟਸ ਵੀ ਦੇ ਕੇ ਜਾਂਦੇ ਹੋਣੇ।
ਘਰਦਿਆਂ ਦੀ ਬਲੇਸਿੰਗਸ ਨਾਲ ਨੇ ਔਰ ਉਹ ਖੁਦ ਨਾਲ ਖੜੇ ਨੇ, ਇਹ ਬਹੁਤ ਵੱਡੀ ਗੱਲ ਹੈ।
ਓਕੇ, ਸੋ ਮੈਨੂੰ ਆਪਣੇ ਕਾਰਟ ਦੇ ਬਾਰੇ ਥੋੜਾ ਜਿਹਾ ਦੱਸੋ ਵੀ ਅ, ਜਦੋਂ ਕੋਈ ਅ, ਕਿ- ਕਿੰਨੇ ਟਾਈਪਸ ਤੁਸੀਂ ਸੈਂਡਵਿਚ ਬਣਾਉਂਦੇ ਜਾਂ ਸੈਲਡ ਬਣਾਉਂਦੇ ਜਾਂ ਰੈਪਸ ਬਣਾਉਂਦੇ, ਤਾਂ ਉਹਨਾਂ ਦੇ ਵਿੱਚ ਖਾਸ ਕੀ ਕੀ ਚੀਜ਼ਾਂ ਜਾਂਦੀਆਂ?
ਦੇਖੋ, ਸਾਡੇ ਕੋਲ ਸੈਲਡਸ ਹੁੰਦੇ ਨੇ, ਸੈਲਡਸ ਦੀ ਵਰਾਇਟੀਜ਼ ਅਲੱਗ-ਅਲੱਗ ਨੇ, Italian salad, Mexican salad, sprout salad, protein salad, paneer salad. So ਦਸ ਤਰ੍ਹਾਂ ਦੇ ਸਾਡੇ ਕੋਲ ਸੈਲਡਸ ਨੇ ਐਂਡ ਜ਼ਿਆਦਾਤਰ ਸਾਡੇ ਕੋਲ ਗਾਹਕ ਸੈਲਡਸ ਲਈ ਆਉਂਦੇ ਨੇ। ਐਂਡ ਸਾਡੇ ਕੋਲ ਸੈਂਡਵਿਚਸ ਨੇ, ਸੈਂਡਵਿਚਸ ਹੋਲ ਵੀਟ ਦੇ ਨੇ ਐਂਡ ਮਲਟੀਗ੍ਰੇਨ ਆਟੇ ਦੇ ਨੇ। ਅਸੀਂ ਖੁਦ ਬੇਕਡ ਕਰਵਾਉਂਦੇ ਹਾਂ ਸਮਾਨ ਦੇ ਕੇ, ਔਰ ਸਬਸ ਨੇ, ਉਹ ਵੀ ਖੁਦ ਬੇਕਡ ਕਰਵਾਉਂਦੇ ਹਾਂ। ਪਲੱਸ ਸਾਡੇ ਕੋਲ ਰੈਪਸ ਨੇ, ਉਹ ਮਲਟੀਗ੍ਰੇਨ ਆਟੇ ਦੇ ਰੈਪ ਅਸੀਂ ਖੁਦ ਬਣਾਉਂਦੇ ਹਾਂ ਉਹ ਨੇ। ਤਾਂ ਸਾਰਾ ਕੁਝ ਅਸੀਂ ਮਤਲਬ ਖੁਦ ਹੀ ਮਿਹਨਤ ਕਰਕੇ ਲੱਗੇ ਹੋਏ ਹਾਂ।
ਓਕੇ, ਸੋ ਕਸਟਮਰ ਵੀ ਕਾਹਲੀ ਪੈ ਰਹੇ ਆ ਵੀ ਖਾਣ ਨੂੰ ਦਿੱਤਾ ਜਾਵੇ।
ਉਹਨਾਂ ਨੂੰ ਭੁੱਖ ਲੱਗੀ ਹੈ।
ਓਕੇ ਜੀ। ਅੱਛਾ, ਤੇ ਅ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਮੈਨੂੰ ਲੱਗਦਾ ਇੱਥੇ ਤੁਸੀਂ ਕੋਰਸ ਵਗੈਰਾ ਵੀ ਦਿੰਦੇ ਹੋ, ਹੈ ਨਾ? ਤੁਸੀਂ ਇੱਥੇ ਮੈਂਸ਼ਨ ਕੀਤਾ ਹੋਇਆ ਸ਼ਾਇਦ।
ਹਾਂਜੀ, ਐਕਚੁਅਲੀ ਹੁਣ ਅਸੀਂ ਇਨੀਸ਼ੀਏਟਿਵ ਲਿੱਤਾ ਹੈ ਕਿ ਲੋਕ ਜੋ ਸਟਰਗਲ ਕਰਦੇ ਨੇ, ਜੋ ਵਰਕਹੋਲਿਕ ਨੇ, ਜੋ ਖਾਣਾ ਨਹੀਂ ਬਣਾ ਸਕਦੇ ਘਰ 'ਚ ਔਰ ਜੋ ਹੈਲਥ ਕੌਨਸ਼ੀਅਸ ਨੇ, ਉਹਨਾਂ ਨੂੰ ਅਸੀਂ ਟਾਰਗੇਟ ਕੀਤਾ ਹੈ ਕਿ ਉਹਨਾਂ ਨੂੰ ਅਸੀਂ ਮੀਲਸ ਪ੍ਰੋਵਾਈਡ ਕਰਾਂਗੇ। ਸਾਡੇ ਨਾਲ more than twenty customers already engaged ਹੈਗੇ ਨੇ ਜੋ ਰੈਗੂਲਰ ਮੀਲਸ ਲੈ ਰਹੇ ਨੇ।
ਔਰ ਇੱਥੋਂ ਹੀ ਜੁੜੇ ਆ?
ਹਾਂਜੀ, ਇੱਥੋਂ ਹੀ ਜੁੜੇ ਹੈ ਔਰ ਅਸੀਂ ਇਨੀਸ਼ੀਏਟਿਵ ਲਿੱਤਾ ਹੈ ਕਿ ਮੋਹਾਲੀ ਔਰ ਚੰਡੀਗੜ੍ਹ 'ਚ ਹੈਲਦੀ ਮੀਲਸ। ਬਸ ਦੋ ਮਿੰਟ।
ਫਿਊਚਰ ਪਲਾਨਸ ਕੀ ਨੇ?
ਫਿਊਚਰਸ ਪਲਾਨ ਹੈ ਕਿ ਆਲ ਓਵਰ ਇੰਡੀਆ 'ਚ ਸਾਡੀ ਫਰੈਂਚਾਈਜ਼ਸ ਹੋਣ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਐਂਡ ਬੈਸਟ ਵਿਸ਼ੇਸ ਤੁਹਾਡੇ ਫਿਊਚਰ ਦੇ ਲਈ। ਸੋ ਇਹ ਸੀ ਸਾਡੇ ਨਾਲ ਦਾ ਕੁਈਨ ਆਫ ਹੈਲਥ the Simran and ਉਹਨਾਂ ਦੀ ਸਿਸਟਰ ਦਲਜੀਤ, ਜਿਨ੍ਹਾਂ ਦੇ ਵੱਲੋਂ ਇੱਕ ਬਹੁਤ ਸੋਹਣਾ ਜੋ ਆ ਅ, ਕਦਮ ਚੱਕਿਆ ਗਿਆ ਹੈ ਕਿ ਆਪਾਂ ਸਾਰਿਆਂ ਨੂੰ ਹੈਲਦੀ ਖਵਾਉਣਾ, ਕਿਉਂਕਿ ਇਸ ਮਾਰਕੀਟ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ, ਜਿੱਥੇ ਲੋਕੀ ਮੋਮੋਸ ਖਾਣ ਦੇ, ਛੋਲੇ ਭਟੂਰੇ ਖਾਣ ਦੇ ਸ਼ੌਕੀਨ ਹੋਣਗੇ, ਤੇ ਜਿਨ੍ਹਾਂ ਨੂੰ ਡਾਈਟ ਕਰਨੀ ਹੈ ਜਾਂ ਫਿਰ ਆਪਣੇ ਆਪ ਨੂੰ ਫਿਟ ਰੱਖਣਾ ਹੈ, ਕਦੇ-ਕਦੇ ਇਹਨਾਂ ਚੀਜ਼ਾਂ ਦੇ ਵੱਲ ਵੀ ਤੁਸੀਂ ਆ ਸਕਦੇ ਹੋ, ਕਿਉਂਕਿ ਇੱਥੇ ਚੀਜ਼ਾਂ ਦਾ ਸਵਾਦ ਤੁਹਾਨੂੰ ਮਿਲੇਗਾ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।